ਕਿੱਦਾਂ ਦੋਸਤੋ, ਸਵਾਗਤ ਹੈ ਅੱਜ ਦੇ ਦਿਲਚਸਪ ਪੋਡਕਾਸਟ ਦੇ ਵਿੱਚ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਜ਼ਿੰਦਗੀ ਦੇ ਆਖਰੀ ਪੜਾਅ ਤੇ ਅਸਲ ਵਿੱਚ ਸਾਡੇ ਲਈ ਕੀ ਮਾਇਨੇ ਰੱਖਦਾ ਹੈ। ਯਾਰ, ਅਸੀਂ ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਇੰਨਾ ਦੌੜ ਰਹੇ ਹਾਂ, ਇੰਨਾ ਭੱਜ ਰਹੇ ਹਾਂ, ਕਦੇ ਪੈਸੇ ਦੇ ਪਿੱਛੇ, ਕਦੇ ਕੈਰੀਅਰ ਦੇ ਪਿੱਛੇ, ਪਰ ਜਦੋਂ ਅਸੀਂ ਇਸ ਦੌੜ ਤੋਂ ਥੱਕ ਜਾਂਦੇ ਹਾਂ ਤਾਂ ਅਸੀਂ ਸਮਝਦੇ ਹਾਂ ਕਿ ਅਸਲ ਵਿੱਚ ਸਾਨੂੰ ਕਿਹੜੀ ਗੱਲ ਤੋਂ ਖੁਸ਼ੀ ਮਿਲਦੀ ਹੈ। ਸੋਚੋ, ਜਦੋਂ ਅਸੀਂ ਬੁੱਢੇ ਹੋ ਜਾਵਾਂਗੇ ਤਾਂ ਆਪਣੀ ਬੀਤੀ ਜ਼ਿੰਦਗੀ ਦੀ ਕਹਾਣੀ ਸੁਣਾਵਾਂਗੇ ਤਾਂ ਕੀ ਸਾਨੂੰ ਆਪਣੀਆਂ ਨੌਕਰੀਆਂ ਤੇ ਆਪਣੇ ਪ੍ਰਮੋਸ਼ਨਸ ਯਾਦ ਰਹਿਣਗੇ ਜਾਂ ਸਾਨੂੰ ਯਾਦ ਰਹੂਗਾ ਉਹ ਸਮਾਂ ਜੋ ਅਸੀਂ ਆਪਣੇ ਦੋਸਤਾਂ ਦੇ ਨਾਲ, ਆਪਣੇ ਪਰਿਵਾਰ ਦੇ ਨਾਲ ਬਿਤਾਇਆ? ਜ਼ਰਾ ਇੱਕ ਵਾਰ ਇਸ ਗੋਲ ਗੱਲ ਤੇ ਗੌਰ ਜ਼ਰੂਰ ਕਰਿਓ। ਦੋਸਤੋ, ਜਦੋਂ ਜ਼ਿੰਦਗੀ ਦਾ ਆਖਰੀ ਪੜਾਅ ਆਉਂਦਾ ਹੈ ਤਾਂ ਸਭ ਤੋਂ ਪਹਿਲਾਂ ਸਾਡੇ ਦਿਮਾਗ ਦੇ ਵਿੱਚ ਜੋ ਗੱਲ ਆਉਂਦੀ ਹੈ ਉਹ ਹੈ ਸਾਡੇ ਰਿਸ਼ਤੇ ਤੇ ਸਾਡਾ ਪਿਆਰ। ਜਦੋਂ ਅਸੀਂ ਪਿੱਛੇ ਮੁੜਦੇ ਹਾਂ ਤਾਂ ਉਹ ਛੋਟੇ-ਛੋਟੇ ਪਲ ਜੋ ਅਸੀਂ ਆਪਣੇ ਅਜ਼ੀਜ਼ਾਂ ਨਾਲ ਬਿਤਾਏ ਹੋਏ ਹੁੰਦੇ ਨੇ, ਉਹ ਸਾਨੂੰ ਸਭ ਤੋਂ ਵੱਧ ਯਾਦ ਆਉਂਦੇ ਨੇ। ਮੈਂ ਦੇਖਿਆ ਹੈ ਜਦੋਂ ਲੋਕ ਆਪਣੀ ਜ਼ਿੰਦਗੀ ਦੇ ਅੰਤਿਮ ਪੜਾਅ 'ਤੇ ਹੁੰਦੇ ਹਨ, ਉਹ ਉਹਨਾਂ ਪਲਾਂ ਨੂੰ ਯਾਦ ਕਰਦੇ ਹਨ ਜਦੋਂ ਆਪਣੇ ਪਰਿਵਾਰ ਤੇ ਆਪਣੇ ਦੋਸਤਾਂ ਦੇ ਨਾਲ ਸਭ ਤੋਂ ਵੱਧ ਸਨ। ਉਹ ਹਾਸਾ, ਉਹ ਖੁਸ਼ੀ ਦੇ ਪਲ, ਉਹ ਉਦਾਸੀ ਦੇ ਪਲ, ਇਹ ਸਭ ਉਹਨਾਂ ਲਈ ਜ਼ਰੂਰੀ ਬਣ ਜਾਂਦਾ ਹੈ। ਸੋ ਦੋਸਤੋ, ਅੱਜ ਦਾ ਪਹਿਲਾ ਪਾਠ ਹੈ ਕਿ ਆਪਣੇ ਰਿਸ਼ਤਿਆਂ ਨੂੰ ਸਮਾਂ ਦਿਓ, ਆਪਣੇ ਪਰਿਵਾਰ ਤੇ ਆਪਣੇ ਦੋਸਤਾਂ ਨਾਲ ਵੱਧ ਤੋਂ ਵੱਧ ਸਮਾਂ ਬਿਤਾਓ, ਕਿਉਂਕਿ ਅੰਤ ਦੇ ਵਿੱਚ ਇਹੀ ਪਿਆਰ ਤੇ ਇਹੀ ਰਿਸ਼ਤੇ ਸਾਡੇ ਨਾਲ ਸਦਾ ਲਈ ਰਹਿੰਦੇ ਨੇ। ਜ਼ਿੰਦਗੀ ਨੂੰ ਸਾਦਗੀ ਨਾਲ ਜਿਉਣ ਦੀ ਕੋਸ਼ਿਸ਼ ਕਰੋ, ਛੋਟੀਆਂ-ਛੋਟੀਆਂ ਗੱਲਾਂ ਦੇ ਵਿੱਚ ਖੁਸ਼ੀ ਲੱਭੋ ਅਤੇ ਲੋਕ ਅਕਸਰ ਆਪਣੀਆਂ ਗਲਤੀਆਂ ਲਈ ਮਾਫੀ ਮੰਗਣ ਲਈ ਸਮਾਂ ਨਹੀਂ ਕੱਢਦੇ। ਇਹ ਚੀਜ਼ ਮੈਂ ਅਕਸਰ ਦੇਖੀ ਹੈ, ਪਰ ਜਦੋਂ ਆਪਣੀ ਜ਼ਿੰਦਗੀ ਦੇ ਆਖਰੀ ਪੜਾਅ 'ਤੇ ਹੁੰਦੇ ਹਨ ਤਾਂ ਇਹ ਚੀਜ਼ਾਂ ਬਹੁਤ ਜ਼ਰੂਰੀ ਹੁੰਦੀਆਂ ਨੇ। ਮਾਫੀ ਮੰਗਣਾ, ਇਹਦੇ ਨਾਲ ਮੈਂਟਲ ਪੀਸ ਸਾਨੂੰ ਮਿਲਦੀ ਹੈ ਤੇ ਸਾਡਾ ਦਿਲ ਬਹੁਤ ਹੀ ਹਲਕਾ ਮਹਿਸੂਸ ਕਰਦਾ ਹੈ। ਤੇ ਜੇਕਰ ਤੁਸੀਂ ਵੀ ਇੱਦਾਂ ਦੇ ਕਿਸੇ ਪਛਤਾਵੇ ਨਾਲ ਘਿਰੇ ਹੋਏ ਹੋ ਜਾਂ ਫਿਰ ਤੁਸੀਂ ਕਿਸੇ ਤੋਂ ਮਾਫੀ ਮੰਗਣਾ ਚਾਹੁੰਦੇ ਹੋ ਤਾਂ ਜਲਦੀ ਜਲਦੀ ਉਸ ਸ਼ਖਸ ਤੋਂ ਮਾਫੀ ਮੰਗੋ, ਕਿਉਂਕਿ ਇਸ ਨਾਲ ਤੁਹਾਡਾ ਦਿਲ ਬਹੁਤ ਹਲਕਾ ਮਹਿਸੂਸ ਕਰੇਗਾ ਤੇ ਤੁਹਾਨੂੰ ਮੈਂਟਲ ਪੀਸ ਮਿਲ ਜਾਵੇਗੀ। ਤਾਂ ਜੀ ਅੱਜ ਦੇ ਐਪੀਸੋਡ ਲਈ ਇੰਨਾ ਹੀ। ਇਹ ਪੋਡਕਾਸਟ ਨੇ ਜੇ ਤੁਹਾਨੂੰ ਕੁਝ ਸੋਚਣ ਲਈ ਮਜਬੂਰ ਕੀਤਾ ਹੈ ਤੇ ਇਸ ਪੋਡਕਾਸਟ ਨੂੰ ਸ਼ੇਅਰ ਜ਼ਰੂਰ ਕਰੋ ਆਪਣੇ ਦੋਸਤਾਂ ਦੇ ਨਾਲ, ਆਪਣੇ ਪਰਿਵਾਰ ਦੇ ਨਾਲ ਹੀ ਆਪਣੇ ਕਿਸੇ ਖਾਸ ਸ਼ਖਸ ਦੇ ਨਾਲ। ਜ਼ਿੰਦਗੀ ਬਹੁਤ ਛੋਟੀ ਜਿਹੀ ਹੈ, ਖੁਸ਼ ਰਹੋ, ਮਸਤੀ ਕਰੋ ਤੇ ਆਪਣੇ ਦਿਲ ਦੀ ਸੁਣਦੇ ਰਹੋ। ਬਹੁਤ ਬਹੁਤ ਸ਼ੁਕਰੀਆ।